ਦੋਸਤੋ, ਜਿਸ ਜਥੇ ਨੇ ਹੁਣ ਅੱਗੇ ਵਧਣਾ ਉਹ ਜਥਾ ਮੇਰੇ ਪਿੱਛੇ ਹੈ, ਤੁਸੀਂ ਉੱਥੇ ਜਾ ਕੇ ਦੇਖੋ ਵੀ ਇਹ ਜਥਾ ਜਿਸ ਜਥੇ ਨੂੰ ਮੀਡੀਆ ਕਵਰ ਕਰ ਰਿਹਾ, ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ ਅਸੀਂ। ਹੁਣ ਤੁਹਾਨੂੰ ਬਿਲਕੁਲ ਨਜ਼ਦੀਕ ਲੈ ਕੇ ਜਾ ਰਹੇ ਹਾਂ ਕਿ ਜਥਾ ਜਿਸ ਜਥੇ ਨੇ ਅੱਗੇ ਵਧਣਾ, ਅੱਗੇ ਵੱਧਦਾ ਹੋਇਆ ਅਸੀਂ ਤੁਹਾਨੂੰ ਦਿਖਾਵਾਂਗੇ। ਹਰਿਆਣਾ ਪ੍ਰਸ਼ਾਸਨ ਕਿਵੇਂ ਰੋਕਦਾ ਉਹ ਅਸੀਂ ਤੁਹਾਨੂੰ ਦਿਖਾਵਾਂਗੇ। ਤੇ ਆਹ ਦੇਖੋ ਕਿ ਇੱਥੇ ਮੀਡੀਆ ਕਵਰ ਕਰ ਰਿਹਾ, ਸੁਰਜੀਤ ਸਿੰਘ ਫੂਲ ਖੜੇ ਨੇ, ਚੌਟਾਲਾ ਸਾਹਿਬ ਖੜੇ ਨੇ ਤੇ ਸਤਨਾਮ ਸਿੰਘ ਪੰਨੂ, ਤਮਾਮ ਕਿਸਾਨ ਆਗੂ ਨੇ ਜਿਹੜੇ ਇੱਥੇ ਖੜੇ ਨੇ, ਜਿਨ੍ਹਾਂ ਨੇ ਅੱਗੇ ਵਧਣਾ ਹੁਣ ਇਸ ਜਥੇ ਦੇ ਰੂਪ ਦੇ ਵਿੱਚ। ਹਾਰ ਪਾਏ ਗਏ ਨੇ, ਉਧਰੋਂ ਅਥਰੂ ਗੈਸ ਦੇ ਜੇਕਰ ਗੋਲੇ ਛੱਡੂਗਾ ਪ੍ਰਸ਼ਾਸਨ ਤਾਂ ਐਨਕਾਂ ਦਾ ਪ੍ਰਬੰਧ ਕੀਤਾ ਗਿਆ, ਮੂੰਹ ਦੇ ਉੱਪਰ ਮਾਸਕਾਂ ਦਾ ਪ੍ਰਬੰਧ ਕੀਤਾ ਗਿਆ, ਹਾਰ ਪਾ ਕੇ ਉਹ ਕੀਤਾ ਗਿਆ। ਤੁਸੀਂ ਹੁਣ ਦੇਖੋ ਕਿ ਸਰਵਣ ਸਿੰਘ ਪੰਧੇਰ ਕਹਿ ਰਹੇ ਨੇ ਮੀਡੀਆ ਨੂੰ ਕਿ ਤੁਸੀਂ ਥੋੜ੍ਹਾ ਜਿਹਾ ਪਿੱਛੇ ਹਟ ਜਾਓ, ਹੁਣ ਜਥੇ ਨੇ ਅੱਗੇ ਵਧਣਾ, ਅੱਗੇ ਤੁਰਨਾ। 101 ਦਾ ਜਥਾ ਅੱਗੇ ਵਧਦਾ ਹੋਇਆ ਸ਼ੰਭੂ ਬਾਰਡਰ ਤੋਂ ਦੇਖ ਰਹੇ ਹੋ ਤੁਸੀਂ। ਤਕਰੀਬਨ ਪਹਿਲਾਂ 13 ਫਰਵਰੀ ਨੂੰ ਕਿਸਾਨ ਇੱਥੇ ਆਏ ਸੀ, 13 ਫਰਵਰੀ ਨੂੰ ਇੱਥੇ ਆਏ ਸੀ, 13 ਫਰਵਰੀ ਨੂੰ ਅੱਗੇ ਵਧੇ, ਫਿਰ 14 ਫਰਵਰੀ ਨੂੰ ਕਿਸਾਨ ਅੱਗੇ ਵਧੇ, ਉਦੋਂ ਨਹੀਂ ਜਾਣ ਦਿੱਤਾ ਗਿਆ। ਫਿਰ 14 ਫਰਵਰੀ ਤੋਂ ਬਾਅਦ ਇੱਕ ਵਾਰ ਫਿਰ ਕਿਸਾਨ ਕਾਲ ਦਿੰਦੇ ਨੇ ਕਿ 21 ਅਕਤੂਬਰ ਨੂੰ ਅਸੀਂ ਅੱਗੇ, ਸੌਰੀ 21 ਫਰਵਰੀ ਨੂੰ ਅਸੀਂ ਅੱਗੇ ਵਧਾਂਗੇ, 21 ਫਰਵਰੀ ਨੂੰ ਫਿਰ ਅੱਗੇ ਨਹੀਂ ਜਾਣ ਦਿੱਤਾ ਗਿਆ। ਤਾਂ ਤਕਰੀਬਨ 1 ਸਾਲ ਦਾ ਸਮਾਂ ਹੋਣ ਵਾਲਾ ਕਿਸਾਨਾਂ ਨੂੰ ਇੱਥੇ ਬੈਠਿਆਂ ਨੂੰ, ਤੇ 1 ਸਾਲ ਬਾਅਦ ਕਿਸਾਨ ਮੁੜ ਅੱਗੇ ਵਧ ਰਹੇ ਨੇ। ਹੁਣ ਕਿਸਾਨ ਬਿਨਾਂ ਟਰੈਕਟਰ ਟਰਾਲੀਆਂ ਤੋਂ, ਬਿਨਾਂ ਟਰੈਕਟਰ ਅੱਗੇ ਵਧ ਰਹੇ ਨੇ ਤੇ ਕਹਿੰਦਾ ਕਿ 101 ਦਾ ਜਥਾ ਪੈਦਲ ਦੇ ਰੂਪ ਦੇ ਵਿੱਚ ਅਸੀਂ ਜਾਵਾਂਗੇ, ਕੋਈ ਅਸੀਂ ਟਰੈਕਟਰ ਟਰਾਲੀ ਕੋਈ ਵਹੀਕਲ ਸਾਡੇ ਨਾਲ ਨਹੀਂ ਹੋਊਗਾ। ਵੱਡੀਆਂ ਤਮਾਮ ਮੰਗਾਂ ਦੇ ਸਮੇਤ MSP ਵੱਡੀ ਮੰਗ ਹੈ ਕਿਸਾਨਾਂ ਦੀ। ਆ ਤੁਸੀਂ ਦੇਖੋ ਕਿ ਜਥਾ ਅੱਗੇ ਵਧ ਰਿਹਾ ਜਥਾ ਇਹ। ਸਤਨਾਮ ਸਿੰਘ ਪੰਨੂ ਖੜੇ ਨੇ, ਸੁਰਜੀਤ ਸਿੰਘ ਫੂਲ ਖੜੇ ਨੇ, ਸਰਵਣ ਸਿੰਘ ਪੰਧੇਰ ਸੈਟਿੰਗ ਕਰ ਰਹੇ ਆਗੂਆਂ ਦੀ ਕਿ ਕਿਹੜੇ ਨੇ ਅੱਗੇ ਜਾਣਾ, ਕਿਹੜੇ ਨੇ ਪਿੱਛੇ ਜਾਣਾ, ਕਿਹੜੇ ਨੇ ਕਿੱਥੇ ਖੜਨਾ। ਤਕਰੀਬਨ 1 ਸਾਲ ਦਾ ਸਮਾਂ ਹੋ ਗਿਆ ਕਿਸਾਨਾਂ ਨੂੰ। 13 ਫਰਵਰੀ ਨੂੰ ਕਿਸਾਨ ਇੱਥੇ ਆਏ ਸੀ ਤੇ ਸਾਲ ਹੋਣ ਵਾਲਾ ਕਿਸਾਨਾਂ ਨੂੰ ਇੱਥਾਂ ਬੈਠਿਆਂ ਨੂੰ। ਤੇ ਹੁਣ ਕਿਸਾਨ ਕਹਿੰਦੇ ਕਿ ਅਸੀਂ ਫਿਰ ਦਿੱਲੀ। ਪ੍ਰਸ਼ਾਸਨ ਵੱਲੋਂ ਪੁਖਤਾ ਜਿਹੜੇ ਪ੍ਰਬੰਧ ਨੇ ਉਹ ਪ੍ਰਬੰਧ ਕੀਤੇ ਗਏ ਨੇ, ਲੱਗਦਾ ਨਹੀਂ ਕਿ ਅੱਗੇ ਕਿਸਾਨ ਕਹਿੰਦੇ ਕਿ ਸਾਡਾ ਤਾਂ ਇਹ ਆ ਰਿਹਾ, ਦਿੱਲੀ ਜਾਈਏ, ਦਿੱਲੀ ਜਾ ਕੇ ਅਸੀਂ ਆਪਣਾ ਪ੍ਰੋਟੈਸਟ ਕਰੀਏ, ਦਿੱਲੀ ਜਾ ਕੇ ਅਸੀਂ ਆਪਣੇ ਜਿਹੜੇ ਧਰਨੇ ਮੁਜ਼ਾਹਰੇ ਕਰੀਏ। ਜਸਵਿੰਦਰ ਸਿੰਘ ਲੌਂਗੋਵਾਲ ਖੜੇ ਨੇ, ਸਤਨਾਮ ਸਿੰਘ ਪੰਨੂ, ਸਤਨਾਮ ਸਿੰਘ ਬਹਿਰੂ, ਸਤਨਾਮ ਸਿੰਘ ਬਹਿਰੂ ਜਿਹੜੇ ਇੱਕ ਬਜ਼ੁਰਗ ਕਿਸਾਨ ਆਗੂ ਨੇ, ਮੇਹਰ ਸਿੰਘ ਥੇੜੀ ਖੜੇ ਨੇ ਤੇ ਸਰਵਣ ਸਿੰਘ ਪੰਧੇਰ ਖੜੇ ਨੇ, ਇੱਥੇ ਨਾਲੇ ਖੜੇ ਨੇ। ਤੇ ਹੁਣ ਜਿਹੜਾ ਜਥਾ ਤੁਰੂਗਾ, ਇੱਥੋਂ ਅੱਗੇ ਵਧੂਗਾ। ਅਪੀਲ ਇਹ ਦੋਸਤੋ, ਜਥਾ ਅੱਗੇ ਵਧ ਰਿਹਾ, ਜਥਾ ਅੱਗੇ ਵਧ ਰਿਹਾ। ਇਸ ਹੁਣ ਦੇਖਣ ਵਾਲਾ ਹੋਊਗਾ ਕਿ ਹਰਿਆਣਾ ਦਾ ਜਿਹੜਾ ਪ੍ਰਸ਼ਾਸਨ ਹੈ, ਹਰਿਆਣਾ ਦਾ ਪ੍ਰਸ਼ਾਸਨ ਕਿਵੇਂ ਰੋਕੂਗਾ। ਤੇ
ਕਿਰਪਾ ਕਰਕੇ ਸਾਰਿਆਂ ਨੂੰ ਬੇਨਤੀ ਹੈ, ਜਾਬਤੇ 'ਚ ਰਹਿਣਾ।
ਜਾਬਤੇ ਚ ਰਹਿਣ ਦੀ ਜਿਹੜੀ ਅਪੀਲ ਹੈ, ਉਹ ਅਪੀਲ ਵੀ ਕੀਤੀ ਜਾ ਰਹੀ ਹੈ।
ਮਜ਼ਦੂਰ
ਚਲ ਆ ਜਾ। ਆ ਦੇਖੋ, ਜਥਾ ਅੱਗੇ ਵਧ ਰਿਹਾ, ਵਾਹਿਗੁਰੂ ਦਾ ਜਾਪ ਕਰਦਾ ਹੋਇਆ।
ਇੱਕ ਵਾਰ ਉੱਥੇ ਦਾ ਕਵਰ ਕਰ
ਹਾਂ, ਆ ਦੇਖੋ, ਜਥਾ ਜਿਹੜਾ ਹੈਗਾ, ਜਥਾ ਅੱਗੇ ਵਧ ਰਿਹਾ। ਉੱਥੇ ਖੜ ਜਾ ਕੇ ਸਾਹਮਣੇ ਜਾ ਕੇ, ਬਿਲਕੁਲ ਪੁਲ ਦੇ ਉੱਪਰ ਇਸ ਵੇਲੇ ਜਥਾ ਪਹੁੰਚ ਗਿਆ, ਜਿਸ ਜਥੇ ਨੇ ਅੱਗੇ ਜਾਣਾ।
ਦੂਜੇ ਪਾਸੋਂ ਬਿਲਕੁਲ ਖਾਲੀ
ਅੱਗੇ ਆਮ ਬੰਦਾ ਅੱਗੇ ਨਹੀਂ ਜਾ ਸਕਦਾ, ਆਮ ਬੰਦੇ ਦੀ ਪੂਰਨ ਮਨਾਹੀ ਹੈ ਅੱਗੇ ਜਾਣ ਦੀ।
ये देखो, पूरा जत्था हम अपने एक बार दिखाने लग रहे हैं।
ਆ ਤੁਸੀਂ ਇੱਥੋਂ ਦੇਖ ਸਕਦੇ ਹੋ ਕਿ ਹੁਣ ਜਥਾ ਬਿਲਕੁਲ ਉੱਥੇ ਚਲਾ ਗਿਆ। ਪੂਰੀ ਆ ਜਾ। ਆ ਤੁਹਾਨੂੰ ਅਸੀਂ ਇੱਥੋਂ ਜ਼ੂਮ ਕਰਕੇ ਦਿਖਾਉਂਦੇ ਹਾਂ। ਆ ਦੇਖੋ, ਲਗਾਤਾਰ ਜਥਾ ਅੱਗੇ ਵਧ ਰਿਹਾ। ਚਲੋ, ਅੱਗੇ ਬੜੀ ਜਿਹੜੀ ਮਜ਼ਬੂਤ ਬੈਰੀਗੇਟਿੰਗ ਹੈ, ਉਹ ਬੈਰੀਗੇਟਿੰਗ ਬੜੀ ਮਜ਼ਬੂਤੀ ਦੇ ਨਾਲ ਤਗੜੇ ਪ੍ਰਬੰਧ ਅੱਗੇ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ। ਕਈ ਲੇਅਰ ਜਿਹੜੇ ਇਸ ਬੈਰੀਕੇਡ ਦੇ ਨੇ ਉਹ ਬਣਾਏ ਗਏ ਨੇ, ਤਾਰਾਂ ਵੀ ਨੇ, ਹੋਰ ਵੀ ਨੇ। ਆ ਹੁਣ ਤੁਸੀਂ ਦੇਖੋ, ਸਾਹਮਣੇ ਹੁਣ ਤੁਸੀਂ ਦੇਖੋ ਕਿ ਵੱਡੇ ਪੱਧਰ ਤੇ ਜਿਹੜੀ ਆਰਮੀ ਆਪਣਾ ਸੌਰੀ ਹਰਿਆਣਾ ਪ੍ਰਸ਼ਾਸਨ ਨੇ ਪ੍ਰਬੰਧ ਕੀਤੇ ਹੋਏ ਨੇ, ਰੈਪਿਡ ਫੋਰਸ, ਪੈਰਾਮਿਲਟਰੀ ਫੋਰਸ ਸਾਹਮਣੇ ਲਾਈ ਗਈ ਹੈ। ਤੁਸੀਂ ਦੇਖ ਵੀ ਸਕਦੇ ਹੋ ਕਿਸ ਤਰੀਕੇ ਦੇ ਨਾਲ ਹੁਣ ਕਿਸਾਨ ਅੱਗੇ ਵਧਣਗੇ, ਉਹ ਤੁਸੀਂ ਦੇਖ ਰਹੇ ਹੋ। ਹਰਿਆਣਾ ਪ੍ਰਸ਼ਾਸਨ ਹੁਣ ਕੀ ਕਰੂਗਾ, ਬਿਲਕੁਲ ਆਹਮਣੇ ਸਾਹਮਣੇ ਦੀ ਜਿਹੜੀ ਸਥਿਤੀ ਆ ਉਹ ਸਥਿਤੀ ਹੈਗੀ ਆ। ਜਿਹੜੀ ਬੈਰੀਗੇਟਿੰਗ ਹੈ ਉਹ ਬੈਰੀਗੇਟਿੰਗ ਹਟਾਈ ਜਾ ਰਹੀ ਹੈ। ਆ ਹੁਣ ਜਥਾ ਦੇਖੋ ਕਿ ਇੱਕ ਪਾਸੇ ਬਿਲਕੁਲ ਬੈਰੀਗੇਟ ਪੱਟ ਰਹੇ ਨੇ ਜਿੱਥੇ, ਤੁਸੀਂ ਉਹ ਦੇਖੋ।
जरूर आप लोग करते रहो, शेयर वीडियो जरूर से जरूर करते रहो। और ये भारी भीड़ और भारी फौज तैनात आपने नजर जो है वो आओगी तस्वीरों के अंदर लगातार। और सीधी तस्वीर हरियाणा भाईचारा चैनल के माध्यम से तो शेयर जो है जरूर से जरूर करते रहो।
ਆ ਕਿਸਾਨ ਨੇ ਦੋਸਤੋ ਇਸ ਪਾਸੇ, ਦੂਜੇ ਪਾਸੇ ਹਰਿਆਣਾ ਪ੍ਰਸ਼ਾਸਨ ਰੈਪਿਡ ਫੋਰਸ, ਪੈਰਾਮਿਲਟਰੀ ਫੋਰਸ ਤਾਇਨਾਤ ਕੀਤੀ ਗਈ ਹੈ। ਕਿਸਾਨ ਅੱਗੇ ਵਧ ਰਹੇ ਨੇ, ਜਿਹੜੇ ਕਿਸਾਨ ਪਿੱਛੇ ਰਹਿ ਗਏ ਉਹ ਆਉਣਾ ਚਾਹੁੰਦੇ ਨੇ, ਉਹ ਸੋਚ ਰਹੇ ਨੇ ਕਿ ਅਸੀਂ ਆ ਕੇ ਦੇਖੀਏ ਕਿ ਅੱਗੇ ਹੋ ਕੀ ਰਿਹਾ।
सिक्योरिटी फोर्सेस जो है वो तैयार तैनात मुस्तैद आपने खड़ी नजर आवेंगी। और ये देखो तस्वीरें।
ਇਹ ਇਸ ਵੇਲੇ ਦੀਆਂ ਤਸਵੀਰਾਂ ਨੇ ਜਦੋਂ ਕਿਸਾਨ ਅੱਗੇ ਵਧ ਰਹੇ ਨੇ ਤੇ ਬੈਰੀਗੇਟਿੰਗ ਹਟਾ ਰਹੇ ਨੇ ਕਿਸਾਨ। ਕਿਸਾਨਾਂ ਨੂੰ ਇੱਥੇ ਰੋਕਿਆ ਜਾ ਰਿਹਾ, ਕਿਸਾਨਾਂ ਨੂੰ ਇੱਥੇ ਕਿਸਾਨ ਅੱਗੇ ਵਧੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਅੱਗੇ ਹਰਿਆਣਾ ਪ੍ਰਸ਼ਾਸਨ ਹੈ ਜਿਹੜਾ ਖੜ ਕੇ ਅਸੀਂ ਦੇਖ ਰਹੇ ਹਾਂ। ਅੱਗੇ ਜਿਹੜੀ ਲੇਅਰਿੰਗ ਕੀਤੀ ਗਈ ਹੈ, ਮਾਸਕ ਲਾਏ ਹੋਏ ਨੇ ਕਿਸਾਨਾਂ ਨੇ। ਮਰਜੀਵੜੇ ਬਣ ਕੇ ਕਿਸਾਨ ਅੱਗੇ ਵਧ ਰਹੇ ਨੇ ਕਿ ਟਰੈਕਟਰ ਟਰਾਲੀਆਂ ਦੇ ਉੱਪਰ ਜੇਕਰ ਤੁਸੀਂ ਨਹੀਂ ਚਾਹੁੰਦੇ ਸਾਨੂੰ ਕਿ ਅਸੀਂ ਆਈਏ ਤਾਂ ਅਸੀਂ ਪੈਦਲ ਦਿੱਲੀ ਜਾਵਾਂਗੇ, ਦਿੱਲੀ ਜਾ ਕੇ ਅਸੀਂ ਹਟਾਂਗੇ। ਹੁਣ ਕੀ ਇਸਤੇਮਾਲ ਕਰਦੀ ਹੈ ਆਰਮੀ, ਕਿਵੇਂ ਰੋਕਦੀ ਹੈ। ਅਨਾਉਂਸਮੈਂਟ ਵੀ ਸ਼ਾਇਦ ਉਸ ਪਾਸਿਓਂ ਕੀਤੀ ਜਾ ਰਹੀ ਹੈ ਪੈਰਾਮਿਲਟਰੀ ਫੋਰਸ ਵੱਲੋਂ, ਜਿਹੜੀ ਅਨਾਉਂਸਮੈਂਟ ਹੈ ਉਹ ਅਨਾਉਂਸਮੈਂਟ ਵੀ ਕੀਤੀ ਜਾ ਰਹੀ ਹੈ।
ਕਿ ਕੀ ਕੁਝ ਇੱਥੇ ਮੌਕੇ ਤੇ ਹੋਵੇਗਾ, ਪਰ ਜਿਹੜੇ ਬੈਰੀਕੇਡ ਸੀ ਉਹਨਾਂ ਨੂੰ ਜਿਹੜਾ ਸਾਈਡ
ਤੁਹਾਨੂੰ ਇੱਧਰੋਂ ਦਿਖਾਉਂਦੇ ਅਸੀਂ ਤਸਵੀਰਾਂ ਹੁਣ।
ਕੁਝ ਕਿਸਾਨ ਨੇ ਜਿਹੜੇ ਕਿਸਾਨ ਅੱਗੇ ਵਧੇ ਹੋਏ ਨੇ। ਉਰੇ ਚੜ੍ਹ ਜਾ, ਉਰੇ ਉੱਚਾ। ਕਿਸਾਨ ਬਿਲਕੁਲ ਉੱਥੇ ਚਲੇ ਗਏ ਨੇ ਜਿੱਥੇ ਆਰਮੀ ਦਾ ਪ੍ਰਬੰਧ ਕੀਤਾ ਹੋਇਆ, ਬਿਲਕੁਲ ਉਸ ਪਾਸੇ ਗਏ ਨੇ ਕਿਸਾਨ। ਅੱਗੇ ਜਿੱਥੇ ਪੈਰਾਮਿਲਟਰੀ ਫੋਰਸ ਦਾ ਕੈਂਪ ਲੱਗਿਆ ਹੋਇਆ, ਇਸ ਰਸਤਾ ਰੋਕਿਆ ਹੋਇਆ, ਇਸ ਵੇਲੇ ਉੱਥੇ ਕਿਸਾਨ ਖੜੇ ਨੇ। ਦੇਖੋ ਕਿਸਾਨ ਹੁਣ ਬਿਲਕੁਲ ਅੱਗੇ ਪਹੁੰਚ ਗਏ, ਬਿਲਕੁਲ ਕੋਈ ਫਾਸਲਾ ਨਹੀਂ ਹੈ। ਉਧਰ ਪ੍ਰਸ਼ਾਸਨ ਲਗਾਤਾਰ ਅਨਾਉਂਸਮੈਂਟ ਕਰ ਰਿਹਾ।
ਤੇ ਤੁਸੀਂ ਦੇਖ ਸਕਦੇ ਹੋ, ਪਹਿਲੇ ਬੈਰੀਕੇਡਿੰਗ ਕਿਸਾਨਾਂ ਨੇ ਭੰਨ ਦਿੱਤੀ ਹੈ,
ਤਾਂ ਜੋ ਸਬੂਤ ਦੇ ਵਜੋਂ ਰੱਖਿਆ ਜਾਵੇ ਕਿ ਕਿਸਾਨ ਕਿਸ ਤਰੀਕੇ ਨਾਲ ਅੱਗੇ ਵਧ ਰਹੇ ਨੇ।
ਸਵਾਰ ਨਹੀਂ ਹੈ, ਬੱਕੀਆਂ ਗੋਲੀ। ਮੈਂ ਦੁਬਾਰਾ ਕਰ ਦਿੰਦਾ, ਉਰਦੂ ਚੱਕ।